ਧੰਨਵਾਦ ਕਰਨਾ ਚਾਹੂੰਗਾ ਤੇ ਉਹਨਾਂ ਦਾ welcome ਕਰੂੰਗਾ। ਮੈਡਮ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਮੈਂ ਸਾਡੇ ਸਾਰੇ ਹੀ ਇੱਥੇ ਪਹੁੰਚੇ ਸਾਡੇ ਅਧਿਆਪਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ ਕਰਦਾ ਹਾਂ। ਤੇ ਸਭ ਤੋਂ ਵੱਡਾ ਦਿਲ ਖੋਲ੍ਹ ਕੇ, ਦਿਲ ਦੇ ਨਾਲ ਬਾਹਾਂ ਖੋਲ੍ਹ ਕੇ ਸਾਡੀ ਫੋਰਥ ਸੈਮ ਨੂੰ ਜੀ ਆਇਆਂ ਨੂੰ ਤੇ ਬਹੁਤ ਬਹੁਤ ਪਿਆਰ ਤੁਹਾਨੂੰ ਤੁਹਾਡੇ ਜੂਨੀਅਰਸ ਵੱਲੋਂ। ਅਸੀਂ ਅੱਜ ਦਾ ਇਹ ਇਵੇੰਟ ਉਸ ਪ੍ਰਮਾਤਮਾ ਨੂੰ ਯਾਦ ਕਰਦੇ ਹੋਏ ਸ਼ੁਰੂ ਕਰਾਂਗੇ। ਮੈਂ ਪ੍ਰਿੰਸੀਪਲ ਮੈਡਮ ਨੂੰ ਰਿਕੁਐਸਟ ਕਰੂੰਗਾ ਕਿ ਆਪਾਂ ਸਭ ਤੋਂ ਪਹਿਲਾਂ ਜੋਤੀ ਪ੍ਰਜਵਲਿਤ ਕਰਾਂਗੇ, ਉਸ ਤੋਂ ਬਾਅਦ ਅੱਗੇ ਦੇ ਇਵੇੰਟ ਨੂੰ ਸ਼ੁਰੂ ਕਰਾਂਗੇ। ਮੈਂ ਬਾਕੀ ਸੀਨੀਅਰ ਟੀਚਰਸ ਨੂੰ ਵੀ ਰਿਕੁਐਸਟ ਕਰੂੰਗਾ ਕਿ ਉਹ ਵੀ ਮੈਡਮ ਦੇ ਨਾਲ ਮੈਡਮ ਨੂੰ ਐਸਕੌਰਟ ਕਰਨ।